ਅੱਜ ਸ਼ਿਵਰਾਤਰੀ ਦਾ ਦਿਹਾੜਾ ਹੈ, ਜਿਸ ਨੂੰ ਲੈ ਕੇ ਅਲੱਗ-ਅਲੱਗ ਮੰਦਿਰਾਂ ਦੇ ਵਿੱਚ ਸ਼ਿਵ ਭਗਵਾਨ ਦੀ ਪੂਜਾ ਹੋ ਰਹੀ ਹੈ। ਇੱਕ ਐਦਾਂ ਦੇ ਮੰਦਿਰ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ ਜੋ ਕਿ ਛੇ ਸੌ ਸਾਲ ਪੁਰਾਣਾ ਮੰਦਿਰ ਹੈ।
ਔਨ ਕਰ ਦਿਓ। ਤਸਵੀਰ ਤੁਹਾਨੂੰ ਬਾਹਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਲੰਬੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਸ਼ਿਵ ਭਗਵਾਨ ਦਾ ਸ਼ਿਵਲਿੰਗ ਦੱਸਿਆ ਜਾ ਰਿਹਾ ਇਸ ਜਗ੍ਹਾ ਉੱਤੇ ਆਪਣੇ ਆਪ ਪ੍ਰਗਟ ਹੋਇਆ ਸੀ।
ਤਸਵੀਰਾਂ ਦਿਖਾ ਦਿੰਦੇ ਹਾਂ ਜੀ ਜ਼ੂਮ ਕਰਕੇ। ਮੈਂ ਕੈਮਰਾਮੈਨ ਨੂੰ ਵੀ ਕਹਾਂਗੀ ਉਹ ਵੀ ਦਿਖਾ ਦਿਓ ਕਿ ਕਿੰਨੀਆਂ ਸੰਗਤਾਂ ਦੂਰ ਦੁਰਾਡੇ ਤੋਂ ਇਸ ਜਗ੍ਹਾ ਉੱਤੇ ਪਹੁੰਚੀਆਂ ਹੋਈਆਂ ਨੇ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਦਾ ਦਿਨ ਸ਼ਿਵ ਭਗਵਾਨ ਲਈ ਹਰ ਇਨਸਾਨ ਕੱਢ ਰਿਹਾ।
ਤਾਂ ਅਸੀਂ ਇਸ ਸਮੇਂ ਖੜੇ ਹਾਂ ਨਿਊ ਚੰਡੀਗੜ੍ਹ ਦੇ ਪਿੰਡ ਜੈਂਤੀ ਮਾਜਰੀ, ਜੋ ਕਿ ਜੈਂਤੀ ਮਾਤਾ ਮੰਦਿਰ ਦੇ ਨਾਮ ਤੋਂ ਹੀ ਮਸ਼ਹੂਰ ਹੈ, ਤੇ ਨਾਲ ਦੀ ਨਾਲ ਸ਼ਿਵ ਮੰਦਿਰ ਜੋ ਕਿ ਛੇ ਸੌ ਸਾਲ ਪੁਰਾਣਾ ਹੈ। ਤਸਵੀਰਾਂ ਦਿਖਾ ਦਿੰਦੇ ਹਾਂ ਮੰਦਿਰ ਦੇ ਅੰਦਰ ਦੀਆਂ, ਜਿੱਥੇ ਕਿ ਸੰਗਤਾਂ ਲਗਾਤਾਰ ਪਹੁੰਚ ਰਹੀਆਂ ਨੇ, ਨਮਸਤਕ ਹੋ ਰਹੀਆਂ ਨੇ, ਕਿਉਂਕਿ ਅੱਜ ਸਵੇਰ ਤੋਂ ਹੀ ਜੇ ਆਪਾਂ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਇਕੱਠ ਲਗਾਤਾਰ ਠਾਠਾਂ ਮਾਰਦਾ ਦਿਸ ਰਿਹਾ ਹੈ ਤੇ ਆਪਣੀ ਆਪਣੀ ਸ਼ਰਧਾ ਲੈ ਪਹੁੰਚੀਆਂ ਹੋਈਆਂ ਨੇ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਛੋਟੇ ਬੱਚੇ ਤੇ ਨਾਲ ਦੀ ਨਾਲ ਬਜ਼ੁਰਗ, ਹਰ ਬੰਦਾ ਅੱਜ ਸਿਜਦਾ ਕਰ ਰਿਹਾ ਹੈ ਸ਼ਿਵ ਭਗਵਾਨ ਨੂੰ। ਇਹ ਦੱਸਿਆ ਜਾ ਰਿਹਾ ਹੈ ਕਿ ਸ਼ਿਵ ਭਗਵਾਨ ਦਾ ਅੱਜ ਵਿਆਹ ਸੀ, ਜਿਸ ਨੂੰ ਲੈ ਕੇ ਅੱਜ ਖੁਸ਼ੀ ਦੇ ਨਾਲ ਲੋਕ ਸ਼ਿਵਲਿੰਗ ਦੇ ਉੱਤੇ ਮੱਥਾ ਟੇਕਣ ਵਾਸਤੇ ਆ ਰਹੇ ਨੇ ਤੇ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਨਾਂ ਵੱਲੋਂ ਸੰਗਤਾਂ ਲਈ ਪ੍ਰਬੰਧ ਕੀਤੇ ਹੋਏ ਨੇ। ਤੁਸੀਂ ਦੇਖੋ ਕਿ ਜੇ ਆਪਾਂ ਸ਼ਿਵਲਿੰਗ ਦੀ ਤਸਵੀਰ ਦਿਖਾਈਏ ਤਾਂ ਮੈਂ ਕੈਮਰਾਮੈਨ ਨੂੰ ਵੀ ਕਹਾਂਗਾ ਸ਼ਿਵਲਿੰਗ ਦੀ ਤਸਵੀਰ ਦਿਖਾ ਦਿਓ। ਇਹੀ ਛੇ ਸੌ ਸਾਲ ਪੁਰਾਣਾ ਸ਼ਿਵਲਿੰਗ ਹੈ, ਜਿੱਥੇ ਕਿ ਇਹ ਸ਼ਿਵਲਿੰਗ ਆਪ ਪ੍ਰਗਟ ਧਰਤੀ ਵਿੱਚੋਂ ਹੋਇਆ ਸੀ। ਤਾਂ ਇਹ ਸੰਗਤਾਂ ਦਰਸ਼ਨ ਕਰਨ ਵਾਸਤੇ ਇਸ ਜਗ੍ਹਾ ਦੇ ਉੱਤੇ ਆ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਜੈਂਤੀ ਮਾਜਰੀ ਸ਼ਿਵ ਮੰਦਿਰ ਦੀਆਂ, ਜਿੱਥੇ ਕਿ ਤੁਸੀਂ ਦੇਖੋ ਕਿ ਹਜ਼ਾਰਾਂ ਦਾ ਇਕੱਠ ਅੱਜ ਇਸ ਮੰਦਿਰ ਦੇ ਵਿੱਚ ਹੋਇਆ। ਤਾਂ ਜਲ ਚੜਾਇਆ ਜਾ ਰਿਹਾ ਹੈ ਸ਼ਿਵ ਭਗਵਾਨ ਦੇ ਉੱਤੇ, ਫਲ ਚੜਾਏ ਜਾ ਰਹੇ ਨੇ ਤੇ ਆਪਣੀ ਆਪਣੀ ਸ਼ਰਧਾ ਲੈ ਕੇ ਇਸ ਜਗ੍ਹਾ ਦੇ ਉੱਤੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਇਹ ਸ਼ਿਵਲਿੰਗ ਤੁਸੀਂ ਦੇਖੋ ਕਿ ਇੱਕ ਇਤਿਹਾਸਿਕ ਸ਼ਿਵਲਿੰਗ ਹੈ, ਕਿਉਂਕਿ ਛੇ ਸੌ ਸਾਲ ਪਹਿਲਾਂ ਰਾਜੇ ਮਹਾਰਾਜਿਆਂ ਦੇ ਸਮੇਂ ਦਾ ਅਥਨੌਰ ਸ਼ਹਿਰ ਵਸਦਾ ਸੀ, ਉਸ ਸਮੇਂ ਤੋਂ ਇਹ ਪੂਜਾ ਹੁੰਦੀ ਹੈ। ਤਾਂ ਉਸ ਤੋਂ ਪਹਿਲਾਂ ਦੀ ਦੱਸਿਆ ਗਿਆ ਕਿ ਇਹ ਸ਼ਿਵਲਿੰਗ ਪ੍ਰਗਟ ਹੋਇਆ ਹੋਇਆ ਹੈ, ਜਿਸ ਨੂੰ ਲੈ ਕੇ ਰਾਜਾ ਅਥਨੌਰ ਸ਼ਹਿਰ ਖਤਮ ਹੋ ਚੁੱਕਾ ਹੈ, ਪਰ ਉਸ ਦੇ ਨਾਲ ਨਾਲ ਸ਼ਿਵ ਮੰਦਿਰ ਅੱਜ ਵੀ ਉਸੇ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਹੈ ਤੇ ਸੰਗਤਾਂ ਦੂਰ ਦੁਰਾਡੇ ਤੋਂ ਇਸ ਜਗ੍ਹਾ ਦੇ ਉੱਤੇ ਆਉਂਦੀਆਂ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰਿਓ ਜਿੰਨੀਆਂ ਸੰਗਤਾਂ ਵੇਖ ਰਹੀਆਂ ਨੇ। ਆ ਸ਼ਿਵਰਾਤਰੀ ਦੇ ਮੌਕੇ ਸਾਰੇ ਸ਼ਿਵ ਭੋਲੇ ਦਾ ਨਾਮ ਲਿਖ ਕੇ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਵੀ ਆਪਣੇ ਦੋਸਤ ਮਿੱਤਰਾਂ ਦਾ ਕਰ ਦਿਓ, ਕਿਉਂਕਿ ਇਹ ਸ਼ਿਵ ਮੰਦਿਰ ਇਤਿਹਾਸਿਕ ਮੰਦਿਰ ਹੈ। ਜਿਸ ਤਰੀਕੇ ਨਾਲ ਚੰਡੀਗੜ੍ਹ ਦਾ ਸਕੈਤੜੀ ਸ਼ਿਵ ਮੰਦਿਰ ਇਤਿਹਾਸਿਕ ਹੈ, ਇਸ ਤਰੀਕੇ ਦਾ ਹੀ ਇਸ ਜਗ੍ਹਾ ਦੇ ਉੱਤੇ ਇਹ ਮੰਦਿਰ ਬਣ ਚੁੱਕਾ ਹੈ। ਤਾਂ ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਰਹੇ ਹਾਂ। ਕਮੇਟੀ ਸਾਡੇ ਨਾਲ ਹੈ, ਗੱਲਬਾਤ ਉਹਨਾਂ ਨਾਲ ਕਰਾਂਗੇ। ਤਾਂ ਦੱਸਿਆ ਜਾ ਰਿਹਾ ਛੇ ਸੌ ਸਾਲ ਪੁਰਾਣਾ ਮੰਦਿਰ ਹੈ, ਤਾਂ ਕੀ ਇਤਿਹਾਸ ਹੈ ਇਸ ਮੰਦਿਰ ਦਾ, ਕਿਵੇਂ ਬਣਿਆ ਇਹ, ਇਹ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਹਾਂਜੀ ਹਾਂਜੀ। ਹਾਂ, ਇਹ ਮੰਦਿਰ ਜੀ ਜਦੋਂ ਹਨੌਰ ਸ਼ਹਿਰ ਤਾਂ ਨਾ, ਉਦੋਂ ਪੁਰਾਣਾ, ਉਦੋਂ ਦਾ ਹੀ ਸ਼ਹਿਰ ਮੰਦਿਰ ਹੈ ਜੀ ਇਹ।
ਔਨ ਕਰ ਦਿਓ। ਤਸਵੀਰ ਤੁਹਾਨੂੰ ਬਾਹਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਲੰਬੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਛੇ ਸੱਤ ਸੌ ਸਾਲ ਹੋ ਗਏ ਜੀ ਬਣੇ ਪੁਰਾਣੇ ਨੂੰ।
ਇਹ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜ਼ੂਮ ਕਰਕੇ ਮੈਂ ਕੈਮਰਾਮੈਨ ਨੂੰ ਵੀ ਕਹਾਂਗੀ ਉਹ ਵੀ ਦਿਖਾ ਦਿਓ ਕਿ ਕਿੰਨੀਆਂ ਸੰਗਤਾਂ ਦੂਰ ਦੁਰਾਡੇ ਤੋਂ ਇਸ ਜਗ੍ਹਾ ਉੱਤੇ ਪਹੁੰਚੀਆਂ।
ਅੱਛਾ, ਇਹਦੀ ਇਮਾਰਤ ਤਾਂ ਬਹੁਤ ਪੁਰਾਣੀ ਹੈ। ਇੰਨਾ ਮੈਂ ਸਾਡੇ ਚੇਅਰਮੈਨ ਸਾਹਿਬ ਆਏ ਦੱਸੂਗੇ ਜੀ। ਚਲੋ ਜੀ।
ਜੈਂਤੀ ਦੇਵੀ ਮਾਤਾ ਦਾ ਮੰਦਿਰ ਤਾਂ ਛੇ ਸੌ ਸਾਲ ਪੁਰਾਣਾ, ਉਸ ਦੇ ਨਾਲ ਹੀ ਬਣਿਆ ਸੀ ਮੰਦਿਰ ਇਹ?
ਹੋਈਆਂ ਨੇ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਦਾ ਦਿਨ ਸ਼ਿਵ ਭਗਵਾਨ ਲਈ ਹਰ
ਨਹੀਂ, ਉਸ ਤੋਂ ਬਹੁਤ ਪੁਰਾਣਾ, ਪਹਿਲਾਂ।
ਉਸ ਤੋਂ ਪਹਿਲਾਂ।
ਇਨਸਾਨ ਕੱਢ ਰਿਹਾ ਹੈ, ਕਿਉਂਕਿ
ਹਾਂਜੀ ਹਾਂਜੀ।
ਕੀ ਇਤਿਹਾਸ ਹੈ ਇਸ ਮੰਦਿਰ ਦਾ, ਮਤਲਬ ਕਿ ਥੋੜਾ ਸੰਗਤਾਂ ਨੂੰ ਪਤਾ ਲੱਗੇ, ਕਿਉਂਕਿ ਹਜ਼ਾਰਾਂ ਸੰਗਤਾਂ ਨਮਸਤਕ ਹੋਣ ਵਾਸਤੇ ਆ ਰਹੀਆਂ।
ਮੱਥਾ ਟੇਕਣ ਵਾਸਤੇ ਨਮਸਤਕ ਹੋਣ ਆ ਰਿਹਾ। ਜਦ ਕਿ ਦਰਸ਼ਕਾਂ ਨੂੰ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਛੇ ਸਾਲ ਪੁਰਾਣਾ ਜਿਹੜਾ ਇਤਿਹਾਸਿਕ ਮੰਦਿਰ ਹੈ, ਜਿਸ ਜਗ੍ਹਾ ਦੇ ਉੱਤੇ ਇਹ ਸੰਗਤਾਂ
ਜਿਸ ਤਰੀਕੇ ਨਾਲ ਸਕੈਤਰੀ ਦੇ ਵਿੱਚ ਮੇਰੇ ਖਿਆਲ ਵੱਡਾ ਮੇਲਾ ਭਰਦਾ, ਉਸ ਤਰੀਕੇ ਨਾਲ ਇੱਥੇ ਭਰਨ ਲੱਗ ਗਿਆ।
ਇਹ ਮੰਦਿਰ ਇਤਿਹਾਸਿਕ ਮੰਦਿਰ ਹੈ ਜੀ, ਆਪ ਧਰਤੀ 'ਤੇ ਪ੍ਰਗਟ ਹੋਇਆ ਮੰਦਿਰ ਹੈ ਜੀ ਇਹ।
ਪਹੁੰਚੀਆਂ ਹੋਈਆਂ ਨੇ। ਤਾਂ ਦੂਜੇ ਪਾਸੇ ਮੈਂ ਇਹ ਵੀ ਕਹਾਂਗਾ ਕਿ ਤੁਸੀਂ ਦੇਖੋ ਕਿ ਜਿਹੜੀਆਂ ਦੁਕਾਨਾਂ ਲੱਗੀਆਂ ਇਹ ਬਾਅਦ ਚ ਨਹੀਂ ਬਣਾਇਆ, ਸ਼ਿਵਲਿੰਗ ਧਰਤੀ 'ਤੇ ਪ੍ਰਗਟ ਹੋਇਆ ਜੀ, ਆਪਣੇ ਆਪ ਹੋਇਆ ਜੀ।
ਹੋਈਆਂ ਨੇ, ਤਾਂ ਬੱਚੇ ਖਿਡੌਣੇ ਖਰੀਦਣ ਵਾਸਤੇ ਵੀ ਜਗ੍ਹਾ ਉੱਤੇ ਪਹੁੰਚੇ ਹੋਏ ਨੇ। ਤਾਂ ਉਹਨਾਂ ਨੇ ਇਹ ਜਦੋਂ ਦੱਸਿਆ ਜਾ ਰਿਹਾ ਕਿ ਰਾਜਿਆਂ ਦਾ ਜਿਹੜੇ ਮਾਪੇ ਨੇ ਥਨੌਰ ਸ਼ਹਿਰ ਸੀ, ਉਸ ਸਮੇਂ ਰਾਜੇ ਵੀ ਇਸ ਜਗ੍ਹਾ ਉੱਤੇ ਪੂਜਾ ਕਰਦੇ ਸੀ?
ਮਾਂ-ਬਾਪ ਨੇ ਬੱਚਿਆਂ ਨੂੰ ਘੁਮਾਉਣ ਵਾਸਤੇ ਪੁਰਾਣੇ ਪੁਰਾਤਨ ਜਿਹੜੇ ਮੇਲੇ ਨੇ ਉਹ ਅੱਜ ਵੀ ਲੋਕ ਕਿਤੇ ਨਾ ਕਿਤੇ ਮੁੜ ਤੋਂ ਮੇਲਿਆਂ ਦੇ ਵਿੱਚ ਰੌਣਕ ਲੱਗਣੀ ਸ਼ੁਰੂ ਹੋ ਗਈ ਹੈ।
ਰਾਜਿਆਂ ਦੇ ਟਾਈਮ ਤੇ ਹੀ ਬਣਾਇਆ ਹੋਇਆ, ਉਹਨਾਂ ਨੇ ਬਣਾਇਆ ਹੋਇਆ ਹੈ ਪਹਿਲਾਂ। ਤੇ ਹੁਣ ਸਾਡੇ ਲੋਕੀ ਬਹੁਤ ਆਉਂਦੇ ਆ, ਚੰਡੀਗੜ੍ਹ, ਪੰਚਕੂਲਾ, ਮੋਹਾਲੀ, ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਤਾਂ ਝੂਲੇ ਜਿਹੜੇ ਨੇ ਬੱਚਿਆਂ ਵਾਸਤੇ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਲੱਗੀਆਂ ਹੋਈਆਂ।
ਕਿੱਥੋਂ ਕਿੱਥੋਂ ਤੁਹਾਨੂੰ ਲੱਗਿਆ ਕਿ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਜਾਂ ਕੋਈ ਹੋਰ ਕਿੱਥੋਂ ਕਿੱਥੋਂ ਆ ਰਹੀਆਂ ਸੰਗਤਾਂ?
ਤਾਂ ਇਹ ਤਸਵੀਰਾਂ ਜਿਹੜੀਆਂ ਬਹੁਤ ਵੇਖਣ ਵਾਲੀਆਂ ਨੇ ਕਿ ਕਿਵੇਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਸ਼ਿਵ ਭਗਵਾਨ ਦੇ ਲਈ ਲੋਕਾਂ ਵੱਲੋਂ ਜਗ੍ਹਾ ਜਗ੍ਹਾ ਮੰਦਿਰ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਖੁਸ਼ੀ ਦਾ ਦਿਨ ਹੈ।
ਦੇਖੋ, ਇਹ ਲੰਗਰ ਦਾ, ਰਹਿਣ ਦਾ, ਖਾਣ ਪੀਣ ਦਾ, ਟ੍ਰੈਫਿਕ ਦਾ, ਬੱਸਾਂ ਲੱਗੀਆਂ, ਸਾਰਾ ਪ੍ਰਬੰਧ ਕਮੇਟੀ ਵੱਲੋਂ ਕੀਤਾ ਹੋਇਆ ਪਿੰਡ ਵਾਲੇ ਵੱਲੋਂ। ਹੋਰ ਕੀ ਪ੍ਰਬੰਧ ਕੀਤੇ ਹੋਏ ਆ ਜਿਹੜੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਬੜੇ ਪ੍ਰੋਜੈਕਟ ਹੋਣਗੇ ਮੰਦਿਰ 'ਚ, ਕਿਉਂਕਿ ਲਗਾਤਾਰ ਭੀੜ ਵੱਧ ਰਹੀ ਹੈ?
ਤਾਂ ਇਸ ਨੂੰ ਲੈ ਔਨ ਕਰਦੇ।
ਆਉਣ ਵਾਲੇ ਤਾਂ ਸੜਕ ਤੇ ਮੇਨ ਪ੍ਰੋਬਲਮ ਹੈ, ਜਿਹੜੇ ਰਸਤੇ ਜਾਮ ਲੱਗਦੇ ਨੇ।
ਤਸਵੀਰ ਤੁਹਾਨੂੰ ਬਾਹਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਲੰਬੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਸਾਡੀ ਸੜਕ ਛੋਟੀ ਆ ਤੇ ਇੱਕ ਪੁਲਾਂ ਦੀ ਦਿੱਕਤ ਹੈ, ਮੀਂਹ ਆ ਜਾਏ ਸ਼ਿਵਰਾਤਰੀ ਵਾਲੇ ਦਿਨ, ਉਸੇ ਸੰਗਤ ਉਰੇ ਨਹੀਂ ਪਹੁੰਚ ਸਕਦੀ।
ਕਿ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜ਼ੂਮ ਕਰਕੇ ਮੈਂ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਉਹ ਵੀ ਦਿਖਾ ਦਿਓ ਕਿ ਕਿੰਨੀਆਂ ਸੰਗਤਾਂ ਦੂਰ ਦਰਾਡੇ ਤੋਂ ਇਸ ਜਗ੍ਹਾ ਉੱਤੇ ਪਹੁੰਚੀਆਂ ਹੋਈਆਂ ਨੇ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਦਾ ਦਿਨ ਸ਼ਿਵ ਭਗਵਾਨ ਲਈ ਹਰ
ਅੱਛਾ, ਮਨਾਈ ਕਿਉਂ ਜਾਂਦੀ ਹੈ ਸ਼ਿਵਰਾਤਰੀ? ਕਈ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ, ਥੋੜਾ ਜਿਹਾ ਇਹ ਵੀ ਥੋੜਾ ਦੱਸ ਦਿਓ ਲੋਕਾਂ ਨੂੰ।
ਸ਼ਿਵਰਾਤਰੀ ਇਹ ਸ਼ਿਵ ਵਿਵਾਹ ਹੁੰਦਾ ਜੀ ਸ਼ਿਵ, ਉਸ ਕਰਕੇ ਮਨਾਈ ਜਾਂਦੀ ਹੈ।
ਇਨਸਾਨ ਕੱਢ ਰਿਹਾ ਹੈ, ਕਿਉਂਕਿ ਮੱਥਾ ਟੇਕਣ ਵਾਸਤੇ ਨਮਸਤਕ ਹੋਣ ਆ ਰਿਹਾ।
ਤਾਂ ਕਰਕੇ ਮਨਾਈ ਜਾਂਦੀ।
ਜਦ ਤੱਕ ਜਦ ਤੱਕ ਤੁਹਾਨੂੰ ਇਹ ਵੀ ਦੱਸ
ਹਾਂਜੀ।
ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਸੰਗਤਾਂ ਨੇ ਤਾਂ ਤੁਹਾਡੇ ਪਿੰਡ ਦੇ ਬਹੁਤ ਜ਼ਿਆਦਾ ਅਸੀਂ ਦੇਖਿਆ ਕਿ ਭਾਵੇਂ ਮੰਦਿਰ ਦੇ ਹੋਏ, ਭਾਵੇਂ ਸ਼ਿਵ ਭਗਵਾਨ ਦੇ ਮੰਦਿਰ ਦੇ ਹੋਏ, ਦੋਨੇ ਜਗ੍ਹਾ ਸੇਵਾ ਬੜੀ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਘਰ ਘਰ ਤੋਂ ਮੇਰੇ ਖਿਆਲ ਬੰਦਾ ਆਇਆ ਹੋਇਆ ਹੈ।
ਹਾਂਜੀ ਹਾਂਜੀ, ਪਿੰਡ ਦੇ ਹਰੇਕ ਘਰ ਚੋਂ ਜਿੰਨਾ ਵੀ ਟ- ਪਰਿਵਾਰ ਹੈਗਾ, ਸਾਰੇ ਆਏ ਹੋਏ ਹੈ ਇੱਕ ਇੱਕ ਕਰਕੇ ਜੀ। ਸੇਵਾ ਜੋ ਪੂਰੀ ਉਹ ਹੈ।
ਇਹ ਛੇ ਸੌ ਸਾਲ ਤੋਂ ਹੀ ਭਰ ਰਿਹਾ ਫਿਰ ਮੇਲਾ?
ਹਾਂਜੀ, ਸ਼ੁਰੂ ਤੋਂ ਇੱਦਾਂ ਹੀ ਭਰਦਾ ਆ ਰਿਹਾ।
ਪਹਿਲਾਂ ਛੋਟਾ ਮੰਦਿਰ ਹੋਣਾ।
ਪਹਿਲਾਂ ਛੋਟਾ ਮੇਲਾ ਭਰਦਾ ਸੀ, ਹੁਣ ਮੇਲਾ ਵੱਡਾ, ਮੰਦਿਰ ਵੀ ਵੱਡਾ ਹੋ ਗਿਆ, ਏਰੀਆ ਵੱਧ ਗਿਆ।
ਹੂੰ
ਪਹਿਲਾਂ ਏਰੀਆ ਵੀ ਘੱਟ ਸੀਗਾ, ਹੁਣ ਏਰੀਆ ਵੱਧ ਗਿਆ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਜਿਹੜੀ ਪ੍ਰਬੰਧਕ ਕਮੇਟੀ ਹੈ, ਇਹਨਾਂ ਵੱਲੋਂ ਲਗਾਤਾਰ ਪ੍ਰਬੰਧ ਕੀਤੇ ਜਾ ਰਹੇ ਸੰਗਤਾਂ ਦੇ ਰਹਿਣ ਵਾਸਤੇ, ਸੰਗਤਾਂ ਦੇ ਖਾਣ ਪੀਣ ਦੇ ਲੰਗਰ ਵਾਸਤੇ, ਤੇ ਨਾਲ ਦੀ ਨਾਲ ਮੰਦਿਰ ਦੀ ਉਸਾਰੀ ਦਾ ਕੰਮ ਵੀ ਚੱਲ ਰਿਹਾ ਹੈ। ਇਸ ਨੂੰ ਲੈ ਕੇ ਇਹ ਤਸਵੀਰਾਂ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਤੇ ਸੰਗਤਾਂ ਦਾ ਵੱਡਾ ਇਕੱਠ ਹੈ, ਤਾਂ ਕਿਵੇਂ ਅੱਜ ਮੇਲਾ ਕਿਵੇਂ ਭਰ ਰਿਹਾ ਫਿਰ, ਕਿੰਨੀਆਂ ਕੁ ਸੰਗਤਾਂ ਪਹੁੰਚੀਆਂ ਨੇ?
ਬਹੁਤ ਸੰਗਤਾਂ ਆ ਰਹੀਆਂ ਜੀ, ਮਾਂ ਭੋਲੇ ਸ਼ੰਕਰ ਕੀ ਕਿਰਪਾ ਜੀ।
ਹੂੰ
ਵੀ ਬਹੁਤ ਪੁਰਾਣਾ ਮੰਦਿਰ ਹੈ ਜੀ ਭੋਲੇ ਸ਼ੰਕਰ ਕਾ ਜੀ।
ਹੂੰ
ਬਾਕੀ ਬਹੁਤ ਲੱਖਾਂ ਕੇ ਹਿਸਾਬ ਦੀ ਦੁਨੀਆ ਆਊਗੀ ਜੀ।
ਸਵੇਰ ਤੋਂ ਹੀ ਸ਼ੁਰੂ ਹੋਈ ਵੀ ਹੈ?
ਹਾਂ ਜੀ, ਸਵੇਰ ਦੇ ਅੱਠ ਕੁ ਵਜੇ।
ਕਿੰਨੇ ਕੁ ਤੱਕ ਮੇਲਾ ਲੱਗਦਾ ਭਰ ਜੇਗਾ?
ਇਹ ਸ਼ਾਮ ਨੂੰ ਪੰਜ ਛੇ ਵਜੇ ਤੱਕ ਤਾਂ ਚੱਲੂਗਾ ਹੀ ਜੀ।
ਪੰਜ ਛੇ ਵਜੇ ਤੱਕ ਮੇਲਾ।
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸੰਗਤਾਂ ਨੇ ਤਾਂ ਵੱਡਾ ਇਕੱਠ ਜੇ ਆਪਾਂ ਦਿਖਾਈਏ ਤੁਹਾਨੂੰ ਕਿ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤਾਂ ਕਾਫੀ ਕਿਲੋਮੀਟਰ ਦੀ ਆਪਾਂ ਗੱਲ ਕਰੀਏ ਤਾਂ ਲਾਈਨ ਲੱਗ ਚੁੱਕੀ ਹੈ। ਤਾਂ ਸੰਗਤਾਂ ਲਗਾਤਾਰ ਇਸ ਜਗ੍ਹਾ ਉੱਤੇ ਪਹੁੰਚ ਰਹੀਆਂ ਨੇ। ਜ਼ੂਮ ਕਰਕੇ ਮੈਂ ਕੈਮਰਾਮੈਨ ਨੂੰ ਵੀ ਕਹਾਂਗਾ ਦਿਖਾ ਦਿਓ ਇੱਕ ਵਾਰ ਕਿ ਕਿਵੇਂ ਤੁਸੀਂ ਦੇਖੋ, ਨਜ਼ਦੀਕ ਲਾ ਕੇ ਦਿਖਾ ਦਿਓ ਕਿ ਹਾਂ ਬਿਲਕੁਲ ਤੁਸੀਂ ਦੇਖੋ ਕਿ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਸ ਤਸਵੀਰ ਦੇ ਨਾਲ ਅੱਜ ਜਿੰਨੇ ਵੀ ਸ਼ਿਵ ਭਗਵਾਨ ਦੇ ਮੰਨਣ ਵਾਲੇ ਨੇ, ਭਗਤ ਨੇ, ਉਹ ਸਾਰੇ ਹੀ ਜਿਹੜੇ ਇਸ ਜਗ੍ਹਾ ਉੱਤੇ ਪਹੁੰਚੇ ਹੋਏ ਨੇ। ਤਾਂ ਇਹ ਇਤਿਹਾਸਿਕ ਮੰਦਿਰ ਬਣ ਚੁੱਕਾ ਹੈ, ਛੇ ਸੌ ਸਾਲ ਪੁਰਾਣਾ ਮੰਦਿਰ ਹੈ, ਜਿੱਥੇ ਕਿ ਮਾਤਾ ਜੈਂਤੀ ਦੇਵੀ ਦਾ ਮੰਦਿਰ ਵੀ ਇਸ ਜਗ੍ਹਾ ਉੱਤੇ ਬਣਿਆ ਹੋਇਆ ਹੈ। ਤੇ ਨਾਲ ਦੀ ਨਾਲ ਤੁਸੀਂ ਦੇਖੋ ਪ੍ਰਬੰਧਕ ਕਮੇਟੀ ਹੈ ਜਿਹੜੀ ਸੇਵਾਦਾਨ ਵਾਸਤੇ ਵੀ ਜਿਹੜਾ ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਤਾਂ ਸੰਗਤਾਂ ਆਪਣੇ ਆਪ ਜਿਹੜੀਆਂ ਇਸ ਜਗ੍ਹਾ ਉੱਤੇ ਆਪ ਮੁਹਾਰੇ ਪਹੁੰਚ। ਦੇਖ ਸਕਦੇ ਹੋ ਤੁਸੀਂ ਕਿ ਸ਼ਿਵ ਭਗਵਾਨ ਦੀ ਇੱਕ ਵੱਡੀ ਮੂਰਤ ਜਿਹੜੀ ਇਸ ਜਗ੍ਹਾ ਉੱਤੇ ਲੱਗੀ ਹੋਈ ਹੈ, ਤੇ ਨਾਲ ਦੀ ਨਾਲ ਸ਼ਿਵਲਿੰਗ ਜਿਹੜੀ ਤੁਹਾਨੂੰ ਦਿੰਦੇ ਆ ਕਿ ਜਿਹੜਾ ਇਹ ਛੇ ਸਾਲ ਪੁਰਾਣਾ ਪ੍ਰਗਟ ਹੋਇਆ ਹੈ। ਤੁਸੀਂ ਦੇਖੋ ਕਿ ਸ਼ਿਵਲਿੰਗ ਨੂੰ ਨਲਾਇਆ ਜਾ ਰਿਹਾ ਹੈ, ਇਸ ਜਗ੍ਹਾ ਉੱਤੇ ਜਲ ਚੜਾਇਆ ਜਾ ਰਿਹਾ ਹੈ। ਅਲੱਗ-ਅਲੱਗ ਸੰਗਤਾਂ ਦੀਆਂ ਅਲੱਗ-ਅਲੱਗ ਸ਼ਰਧਾ ਨੇ, ਜਿਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਇੱਕ ਭਾਰੀ ਉਤਸ਼ਾਹ ਹੈ। ਤਾਂ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਸ਼ਿਵ ਭਗਵਾਨ ਦੀ ਤਸਵੀਰ ਵੀ ਜਿਹੜੀ ਸਾਡੇ ਦਰਸ਼ਕਾਂ ਨੂੰ ਦਿਖਾ ਦਿਓ, ਜਿਹਦੇ ਨਾਲ ਕਿ ਇਸ ਜਗ੍ਹਾ ਦੇ ਉੱਤੇ ਹਰ ਬੰਦਾ ਜਿਹੜਾ ਆਇਆ ਹੋਇਆ ਉਹਦੇ ਵੀ ਦਰਸ਼ਨ ਜਿਹੜੀਆਂ ਘਰ ਬੈਠੀਆਂ ਸੰਗਤਾਂ ਕਰ ਸਕਣ ਤੇ ਦੂਜੇ ਪਾਸੇ ਹਰ ਬੰਦਾ ਇਸ ਜਗ੍ਹਾ ਉੱਤੇ ਦਰਸ਼ਨ ਕਰ ਸਕੇ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਜਗ੍ਹਾ ਉੱਤੇ ਹੋਰ ਵੀ ਸੰਗਤਾਂ ਪਹੁੰਚੀਆਂ ਹੋਈਆਂ ਨੇ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਅੱਜ ਦੀ ਤਸਵੀਰ ਹੈ ਉਹ ਹਰ ਬੰਦੇ ਤੱਕ ਪਹੁੰਚਣੀ ਚਾਹੀਦੀ ਹੈ। ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਨ ਦੀ ਹੈ। ਕਿੰਨੇ ਕੁ ਸਾਲ ਤੋਂ ਆ ਰਹੇ ਤੁਸੀਂ ਇਸ ਮੰਦਿਰ ਦੇ ਵਿੱਚ?
ਮੈਨੂੰ ਤਾਂ ਘੱਟੋ ਘੱਟ ਇੱਥੇ ਵੀਹ ਸਾਲ ਹੋ ਗਏ ਹੋਣੇ ਜੀ, ਵੀਹ ਸਾਲ ਤੋਂ ਜ਼ਿਆਦਾ।
ਦੱਸਿਆ ਜਾ ਰਿਹਾ ਛੇ ਸੌ ਸਾਲ ਪੁਰਾਣਾ ਮੰਦਿਰ ਹੈ ਇਹ ਤੇ ਸ਼ਿਵਲਿੰਗ ਆਪ ਪ੍ਰਗਟ ਹੋਇਆ ਹੈ, ਤਾਂ ਕਿੰਨਾ ਕੁ ਸਕੂਨ ਮਿਲਦਾ ਜਗ੍ਹਾ ਉੱਤੇ ਆ?
ਇੱਥੇ ਮੈਂ ਆਏ ਸਾਲ ਆਉਂਦਾ ਹੈਗਾ।
ਅੱਛਾ, ਕਿੱਥੋਂ ਆਉਂਦੇ ਤੁਸੀਂ?
ਹਾਂਜੀ, ਮੈਂ ਮਲੋਏ ਤੋਂ ਆਉਂਦਾ ਜੀ।
ਮਲੋਏ ਤੋਂ ਆਉਂਦੇ।
ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅਲੱਗ-ਅਲੱਗ ਸ਼ਰਧਾ ਨੇ। ਤੁਸੀਂ ਕਿੰਨੀ ਕੁ ਦੇਰ ਤੋਂ ਆ ਰਹੇ ਹੋ?
ਮੈਂ ਬਹੁਤ ਦੇਰ ਤੋਂ ਆ ਰਿਹਾ ਜੀ।
ਬਹੁਤ ਦੇਰ ਤੋਂ।
ਹਾਂਜੀ।
ठीक है, बिल्कुल। ते कितनी देर से आ रहे हो मंदिर में आप? क्या अलग से लगा आप?
सुबह से आए हैं। <laughs> हाँ जी।
दूर से आए हो? ਬਿਲਕੁਲ। ਤੇ ਬਾਈ ਜੀ, ਕਿੰਨੀ ਕੁ ਦੇਰ ਤੇ ਆ ਰਹੇ ਮੰਦਿਰ ਦੇ ਵਿੱਚ? ਦੱਸਿਆ ਛੇ ਸੌ ਸਾਲ ਪੁਰਾਣਾ, ਕਿੰਨਾ ਕੁ ਸਕੂਨ ਮਿਲਦਾ?
पहले से आ रहे थे। कम से कम भी बहुत बढ़िया।
कितनी देर से लगे हो लाइन में?
लाइन में घंटा हो गया।
ਇੱਕ ਘੰਟਾ ਹੋ ਗਿਆ। ਬਿਲਕੁਲ, ਤੁਸੀਂ ਦੇਖੋ ਕਿ ਇੱਕ ਘੰਟੇ ਤੋਂ ਸੰਗਤਾਂ ਜਿਹੜੀਆਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ। ਦੂਜੇ ਪਾਸੇ ਤੁਸੀਂ ਦੇਖੋ ਕਿ ਜੇ ਆਪਾਂ ਦਿਖਾਈਏ ਤਾਂ ਹੋਰ ਵੀ ਸੰਗਤਾਂ ਜਿਹੜੀਆਂ ਲਗਾਤਾਰ ਪਹੁੰਚੀਆਂ ਹੋਈਆਂ ਨੇ। ਤਾਂ ਭੀੜ ਜਿਹੜੀ ਇੰਨੀ ਵੱਧ ਚੁੱਕੀ ਹੈ ਕਿ ਇੱਕ ਘੰਟੇ ਤੋਂ ਵੱਧ ਜਿਹੜੇ ਲੋਕਾਂ ਨੂੰ ਲਾਈਨ ਦੇ ਵਿੱਚ ਲੱਗੇ ਨੂੰ ਹੋ ਗਿਆ, ਪਰ ਅਜੇ ਤੱਕ ਜਿਹੜਾ ਤੁਸੀਂ ਦੇਖੋ ਕਿ ਕਈਆਂ ਦਾ ਨੰਬਰ ਨਹੀਂ ਆਇਆ। ਤੇ ਇਸ ਨੂੰ ਲੈ ਕੇ ਬਾਹਰ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੀਆਂ ਸੰਗਤਾਂ ਪਹੁੰਚੀਆਂ ਹੋਈਆਂ। ਤਸਵੀਰ ਤੁਹਾਨੂੰ ਬਾਹਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਲੰਬੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਹ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜ਼ੂਮ ਕਰਕੇ ਮੈਂ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਉਹ ਵੀ ਦਿਖਾ ਦਿਓ ਕਿ ਕਿੰਨੀਆਂ ਸੰਗਤਾਂ ਦੂਰ ਦਰਾਡੇ ਤੋਂ ਇਸ ਜਗ੍ਹਾ ਉੱਤੇ ਪਹੁੰਚੀਆਂ ਹੋਈਆਂ ਨੇ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਦਾ ਦਿਨ ਸ਼ਿਵ ਭਗਵਾਨ ਲਈ ਹਰ ਇਨਸਾਨ ਕੱਢ ਰਿਹਾ ਹੈ, ਕਿਉਂਕਿ ਮੱਥਾ ਟੇਕਣ ਵਾਸਤੇ ਨਮਸਤਕ ਹੋਣ ਆ ਰਿਹਾ। ਜਦ ਤੱਕ ਜਦ ਤੱਕ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਛੇ ਸਾਲ ਪੁਰਾਣਾ ਜਿਹੜਾ ਇਤਿਹਾਸਿਕ ਮੰਦਿਰ ਹੈ, ਜਿਸ ਜਗ੍ਹਾ ਦੇ ਉੱਤੇ ਇਹ ਸੰਗਤਾਂ ਪਹੁੰਚੀਆਂ ਹੋਈਆਂ ਨੇ। ਤਾਂ ਦੂਜੇ ਪਾਸੇ ਮੈਂ ਇਹ ਵੀ ਕਹਾਂਗਾ ਕਿ ਤੁਸੀਂ ਦੇਖੋ ਕਿ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤਾਂ ਬੱਚੇ ਖਿਡੌਣੇ ਖਰੀਦਣ ਵਾਸਤੇ ਵੀ ਜਗ੍ਹਾ ਉੱਤੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਜਿਹੜੇ ਮਾਂ-ਬਾਪ ਨੇ ਬੱਚਿਆਂ ਨੂੰ ਘੁਮਾਉਣ ਵਾਸਤੇ, ਪੁਰਾਣੇ ਪੁਰਾਤਨ ਜਿਹੜੇ ਮੇਲੇ ਨੇ ਉਹ ਅੱਜ ਵੀ ਲੋਕ ਕਿਤੇ ਨਾ ਕਿਤੇ ਮੁੜ ਤੋਂ ਮੇਲਿਆਂ ਦੇ ਵਿੱਚ ਰੌਣਕ ਲੱਗਣੀ ਸ਼ੁਰੂ ਹੋ ਗਈ ਹੈ। ਤਾਂ ਝੂਲੇ ਜਿਹੜੇ ਨੇ ਬੱਚਿਆਂ ਵਾਸਤੇ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਲੱਗੀਆਂ ਹੋਈਆਂ ਨੇ। ਤੇ ਇਹ ਤਸਵੀਰਾਂ ਜਿਹੜੀਆਂ ਬਹੁਤ ਵੇਖਣ ਵਾਲੀਆਂ ਨੇ ਕਿ ਕਿਵੇਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਸ਼ਿਵ ਭਗਵਾਨ ਦੇ ਲਈ ਲੋਕਾਂ ਵੱਲੋਂ ਜਗ੍ਹਾ ਜਗ੍ਹਾ ਮੰਦਿਰ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਖੁਸ਼ੀ ਦਾ ਦਿਨ ਹੈ। ਤਾਂ ਇਸ ਨੂੰ ਲੈ ਕੇ ਅਲੱਗ-ਅਲੱਗ ਸੰਗਤਾਂ ਅਲੱਗ-ਅਲੱਗ ਏਰੀਏ ਤੋਂ ਪਹੁੰਚੀਆਂ ਹੋਈਆਂ ਨੇ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣੇ ਆਪਣੀ ਹਾਜ਼ਰੀ ਜ਼ਰੂਰ ਸ਼ਿਵ ਭਗਵਾਨ ਦੇ ਮੰਦਿਰ ਦੇ ਵਿੱਚ ਲਗਵਾਇਓ, ਜਿਸ ਨੂੰ ਲੈ ਕੇ ਤੁਹਾਡੇ ਵੀ ਘਰ ਦੇ ਜਿਹੜੇ ਕਾਰਜ ਨੇ ਉਹ ਰਾਸ ਹੋਣਗੇ। ਤੁਹਾਡੇ ਨਾਲ ਕੈਮਰਾਮੈਨ ਤਸਵੀਰ ਦੇ ਨਾਲ ਹਰਤੇਜ ਸਿੰਘ।